ਮੈਂ ਜਦੋਂ ਐਮਐਲਏ ਸੀ ਖਰੜ ਤੋਂ, ਤੇ ਇੱਕ ਸਾਡੇ ਡਿਪਟੀ ਕਮਿਸ਼ਨਰ ਆਏ, ਤੇ ਮੈਂ ਜਦੋਂ ਵੀ ਸਾਡੇ ਖਰੜ ਦੇ ਵਿੱਚ ਨਾ ਕੋਈ ਮਾਈਨਿੰਗ ਆਥੋਰਾਈਜ਼ਡ ਮਾਈਨਿੰਗ ਸਾਈਟ ਹੈ ਨਹੀਂ ਸੀ ਕੋਈ, ਪਰ ਬਹੁਤ ਵੱਡੇ ਪੱਧਰ ਤੇ ਉੱਥੇ ਇਲੀਗਲ ਮਾਈਨਿੰਗ ਹੋ ਰਹੀ ਸੀ। ਮੈਂ ਹਰ ਵਾਰੀ ਜਾ ਕੇ ਉਹਨੂੰ ਰੋਕਣਾ ਵੀ ਇਲੀਗਲ ਮਾਈਨਿੰਗ ਨੂੰ ਖਤਮ ਕਰੀਏ ਆਪਾਂ। ਮੈਂ ਡੀਸੀ ਕੋਲ ਜਾਣਾ, ਡੀਸੀ ਨੇ ਹੁਕਮ ਦੇਣੇ, ਹਫਤੇ ਦਸ ਦਿਨ ਲਈ ਬੰਦ ਹੋ ਜਾਣੀ, ਫਿਰ ਦੁਬਾਰਾ ਸ਼ੁਰੂ ਹੋ ਜਾਣੀ। ਮੈਂ ਪੰਦਰਾਂ ਵੀਹ ਵਾਰੀ ਪੰਦਰਾਂ ਵੀਹ ਵਾਰੀ ਮੈਂ ਉਹਨਾਂ ਨੂੰ ਕੋਲ ਗਿਆ। ਅਖੀਰ ਇੱਕ ਦਿਨ ਮੈਂ ਗਿਆ ਤੇ ਮੈਨੂੰ ਆਂਹਦੇ, "ਹਾਂ ਸੰਧੂ ਸਾਹਿਬ, ਕੈਸੇ ਆਏ ਆਪ?" ਤੇ ਮੈਂ ਕਿਹਾ, "ਜੀ ਚਾਹ ਮੰਗਵਾਓ।" ਕਹਿੰਦੇ, "ਨਹੀਂ, ਕੋਈ ਮਸਲਾ ਲੈ ਕੇ ਆਏ ਲੱਗਦੇ ਖਾਸ ਹੀ।" ਮੈਂ ਕਿਹਾ, "ਨਹੀਂ, ਅੱਜ ਕੋਈ ਮਸਲਾ ਨਹੀਂਗਾ।" ਕਹਿੰਦੇ, "ਕਿਆ ਬਾਤ ਹੋ ਗਈ?" ਮੈਂ ਕਿਹਾ, "ਮੈਂ ਪੰਦਰਾਂ ਵੀਹ ਵਾਰੀ ਤੁਹਾਨੂੰ ਮਾਈਨਿੰਗ ਰੁਕਵਾ ਚੁੱਕੀ, ਉਹ ਫਿਰ ਸ਼ੁਰੂ ਹੋ ਗਈ ਹੈ ਤੇ ਮੈਂ ਹੁਣ ਥੱਕ ਗਿਆ।" ਮੈਨੂੰ ਯਾਦ ਹੈ ਮੈਂ ਉਹਨੂੰ ਕਿਹਾ, "ਹੁਣ ਥੱਕ ਗਿਆ ਤੇ ਹੁਣ ਇਹ ਕੀ ਗੱਲ ਕਰਨੀ ਤੁਹਾਡੇ ਨਾਲ?" ਉਹ ਮੈਨੂੰ ਆਂਹਦੇ, "ਸੰਧੂ ਸਾਹਿਬ, ਅਸਲੀ ਗੱਲ ਦੱਸਾਂ, ਥੱਕ ਮੈਂ ਵੀ ਗਿਆ।" ਕਹਿੰਦਾ, This is D C telling me, ਥੱਕ ਕਹਿੰਦਾ ਮੈਂ ਵੀ ਗਿਆ। ਮੈਂ ਤੇ ਕਹਿੰਦਾ ਤੁਹਾਡੀ ਜਦੋਂ ਪਤਾ ਲੱਗਾ ਵੀ ਤੁਸੀਂ ਆਏ ਜੇ, ਸਲਿੱਪ ਭੇਜੀ ਅੰਦਰ, ਤੇ ਮੈਂ ਕਿਹਾ, ਮੈਂ ਇਹ ਫੇਰ ਆ ਗਿਆ, ਇਹ ਫੇਰ ਆ ਗਿਆ ਕੰਪਲੇਨ ਕਰਨ। ਸੋ ਇਹ ਹਾਲਤ ਬਣੀ ਆ, ਬਟ।